ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ, ਜਿਹੜਾ ਕਿ ਮਾਰਚ ਮਹੀਨੇ ਤੋਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਪੰਜਾਬ ਪੁਲਿਸ ਵੱਲੋਂ ਨਿਰੰਤਰ ਹੀ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿ- ਜਿਹਦੇ ਤਹਿਤ ਅਸੀਂ ਉਹਨਾਂ ਤੇ ਫੜ ਕੇ ਪਰਚੇ ਵੀ ਦੇ ਰਹੇ ਹਾਂ, ਜੇਲ੍ਹਾਂ ਦੇ ਵਿੱਚ ਵੀ ਭੇਜ ਰਹੇ ਹਾਂ। ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਦਾ ਇਲਾਜ ਪੰਜਾਬ ਸਰਕਾਰ ਦੁਆਰਾ ਕਰਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਇਕੱਠੀ ਕੀਤੀਆਂ, ਉਹ ਪ੍ਰਾਪਰਟੀਆਂ ਫਰੀਜ਼ ਵੀ ਕਰਾਈ ਜਾ ਰਹੀਆਂ ਤੇ ਜਿਹੜੇ ਉਹਨਾਂ ਨੇ ਉਸ ਸੰਪਤੀ ਨੂੰ ਵਰਤ ਕੇ ਆਪਣੇ ਅ, ਘਰ ਬਣਾਏ ਆ ਅ, ਨਜਾਇਜ਼ ਅ, ਜ਼ਮੀਨ ਤੇ, ਉਹ ਸਿਵਲ ਅਥਾਰਟੀ ਦੇ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਘਰ ਢਾਏ ਵੀ ਜਾ ਰਹੇ ਆ। ਉਸੀ ਲੜੀ ਦੇ ਤਹਿਤ ਅੱਜ ਅਮਰਿੰਦਰ ਸਿੰਘ ਉਰਫ ਮਣੀ, ਜਿਹੜਾ ਕਿ ਅਬੁਲ ਖਰਾਣੇ ਪਿੰਡ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਸੱਤ ਪਰਚੇ ਨੇ ਤੇ ਇਹ ਨਸ਼ੇ ਦੇ ਵੀ ਇਸ ਤੇ ਪਰਚੇ ਆ, ਦੂਜੇ ਪਰਚੇ ਵੀ ਆ। ਇਹਨੇ ਪ- ਪੰਚਾਇਤ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਇਹਨੇ ਨਸ਼ੇ ਦੀ ਸੰਪਤੀ ਤੋਂ ਬਣਾਇਆ ਸੀ ਤੇ ਸਿਵਲ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਲੈ ਕੇ ਤੇ ਅੱਜ ਪੁਲਿਸ ਵੱਲੋਂ ਜਿਹੜੀ ਸਹਾਇਤਾ ਪ੍ਰਾਪਤ ਅ, ਦਿੱਤੀ ਗਈ ਹੈ ਤੇ ਇਹਦਾ ਘਰ ਜਿਹੜਾ ਢਾਇਆ ਗਿਆ। ਇਹਦੇ ਤੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੀ ਪਰਚੇ ਸੀਗੇ। ਅ, ਅ, ਦੋ ਹਜ਼ਾਰ ਅਠਾਰਾਂ ਤੋਂ ਜੋ ਪਹਿਲਾਂ ਇਹ ਪਰਚਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਕੰਮ ਕਰ ਰਿਹਾ ਸੀਗਾ ਤੇ ਜੋ ਹੁਣ ਸਰਕਾਰ ਤੋਂ ਵੱਲੋਂ ਸਖਤੀ ਕੀਤੀ ਗਈ ਹੈ ਜਿਹੜੀ ਨ- ਨਸ਼ੇ ਵੇਚਣ ਵਾਲੇ ਦੇ ਖਿਲਾਫ, ਉਹਦੇ ਤਹਿਤ ਇਹਦੇ ਵਰਗੇ ਹੋਰ ਵੀ ਕਈ ਬੰਦੇ ਜਿਹੜੇ ਅ, ਅ, ਪੁਲਿਸ ਵੱਲੋਂ ਫੜ ਕੇ ਅੰਦਰ ਦਿੱਤੇ ਗਏ ਆ। ਉਹਨਾਂ ਦੀ ਪ੍ਰਾਪਰਟੀਆਂ ਵੀ, ਇਹ ਜਿਹੜੇ ਨਸ਼ੇ ਦੇ ਵਰਤੋਂ ਕਰਕੇ ਆਪਣੀ ਪ੍ਰਾਪਰਟੀਆਂ ਬਣਾਈ ਸੀਗੀ, ਇਹ ਤੇਰ੍ਹਵਾਂ ਸਟਰਕਚਰ ਜਿਹੜਾ ਮਾਰਚ ਮਹੀਨੇ ਤੋਂ ਬਾਅਦ ਢਾਇਆ ਗਿਆ ਹੈ। ਇਸ ਸਾਲ ਦੀ ਗੱਲ ਕਰੀਏ ਆਪਣੀ, ਜਦੋਂ ਤੋਂ ਇੱਕ ਮਾਰਚ ਤੋਂ ਸਾਡੀ ਮੁਹਿੰਮ ਸਟਾਰਟ ਹੋਈ ਹੈ, ਉਹਦੇ ਤਹਿਤ ਅੱਠ ਸੌ ਸਾਢੇ ਅੱਠ ਸੌ ਤੋਂ ਵੱਧ ਜਿਹੜੇ ਪਰਚੇ ਦਰਜ ਕੀਤੇ ਗਏ ਹੈ, ਜਿਹਦੇ ਤਹਿਤ ਚੌਦਾਂ ਸੌ ਤੋਂ ਵੱਧ ਨਸ਼ਾ ਸਮਗਲਰ ਫੜ ਕੇ ਅੰਦਰ ਦਿੱਤੇ ਗਏ ਹੈ। ਸਾਢੇ ਤਿੰਨ ਕਰੋੜ ਦੀ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਾਈ ਗਈ ਹੈ। ਤੇਰਾਂ ਜਿਹੜੇ ਨਜਾਇਜ਼ ਉਹਨਾਂ ਦੇ ਘਰ ਬਣੇ ਸੀਗੇ, ਉਹ ਉਹ ਢਾਏ ਗਏ ਹੈ ਤੇ ਜਿਹੜੀ ਸ- ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੀ ਕਾਰਵਾਈ ਹੈ, ਉਹ ਬੜੇ ਇੱਕ ਸਟਰੋਂਗ ਨੋਟ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਅ, ਚੱਲ ਚੱਲੀ ਹੈ ਤੇ ਅੱਗੇ ਦੋ ਹਜ਼ਾਰ ਛੱਬੀ ਚ ਵੀ ਨਿਰੰਤਰ ਇਹ ਅ, ਜਿਹੜੀ ਹੈ ਮੁਹਿੰਮ ਸਾਡੀ ਜਾਰੀ ਰਹੇਗੀ।